ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਜੀ ਸ਼੍ਰੀ ਕਰਤਾਰਪੁਰ ਸਾਹਿਬ ਮੱਥਾ ਟੇਕਣ ਤੇ ਨਾਲ ਹੈਗਾ ਜੀ ਆਪਣਾ ਪਿਰਤਪਾਲ ਵੀਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤਿਆਰੀ ਹੈ ਜੀ?
ਹਾਂ, ਕੱਲ੍ਹ ਦੇ ਤੁਰੇ ਵੇ ਤੇ, ਕੱਲ੍ਹ ਅੱਠ ਵਜੇ ਤੁਰੇ ਤੇ ਘਰ ਤੇ, ਰਾਤ ਨੂੰ ਅੱਠ ਵਜੇ ਪਹੁੰਚ ਗਏ।
ਹਾਂਜੀ ਹਾਂਜੀ।
ਪਰ ਜਿੱਥੇ ਬਾਈਆਂ ਕੋਲ ਰਹੇ, ਉਹਨਾਂ ਨੇ ਬਾਈ ਧੰਨ ਧੰਨ ਕਰਾਤੀ।
ਤੇ
ਬਹੁਤ ਸੱਚੇ ਸ਼ਰਧਾਲੂ ਹੈ, ਬਹੁਤ ਸੇਵਾ ਕਰੀ ਉਹਨਾਂ ਨੇ ਸਾਰੇ ਸਾਡੀ ਟੀਮ ਦੀ।
ਹੂੰ,
ਤੇ ਹੁਣ ਵੀ ਬਾਈ ਤੜਕੇ ਪੰਜ ਵਜੇ ਚਾਹ ਲੈ ਕੇ ਆ ਗਏ। ਹੁਣ ਉਹਨਾਂ ਨੇ ਨਾਸ਼ਤਾ ਤਿਆਰ ਕਰ ਲਿਆ, ਕਹਿੰਦੇ ਵੀ ਹਾਜ਼ਰੀ ਸਾਡੇ ਕੋਲ ਖਾ ਕੇ ਜਾਣੀ ਹੈ।
ਨਾ ਨਾ ਠੀਕ ਹੈ ਜੀ,
ਉਹ ਤਾਂ ਕੱਲ੍ਹ ਦੀ ਰਾਤ ਵਾਸਤੇ ਵੀ ਐਡਵਾਂਸ ਬੈਠੇ, ਕਹਿੰਦੇ ਵੀ ਜਾਣਾ ਨਹੀਂ।
ਠੀਕ ਹੈ ਜੀ। ਹਾਂਜੀ ਬਾਈ ਜੀ,
ਲੋ ਬਾਈ, ਸਤਿ ਸ੍ਰੀ ਅਕਾਲ ਜੀ। ਹੋ ਗਏ ਬਾਈ ਤਿਆਰੀਆਂ ਖਿੱਚਤੀਆਂ, ਸਾਰੇ ਤਿਆਰ ਹੋ ਗਏ।
ਤਿਆਰ ਹੈ ਪ੍ਰਧਾਨ ਜੀ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਨੂੰ?
ਹਾਂਜੀ ਹਾਂਜੀ, ਹਾਂ।
ਹਾਂਜੀ ਵੀਰ।
ਠੀਕ ਗੱਲ ਜੀ, ਹਾਂ ਤਿਆਰੀ ਹੈ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਉਧਰ ਵਿੱਕੀ ਵੀਰ ਬਾਈ ਤੇ ਹਾਂਜੀ
ਬਾਕੀ ਤਕਰੀਬਨ ਬਾਰਡਰ ਦਿਖੇ ਰਿਹਾ, ਬਾਰਡਰ ਦਿਖਦਾ ਹੀ ਆ।
ਬਾਰਡਰ ਪ੍ਰਧਾਨ ਜੀ ਹਲੇ ਅਸੀਂ ਤਾਂ ਬਾਹਰ ਗਏ ਨਹੀਂ ਹੈਗੇ।
ਹੂੰ, ਨਹੀਂ ਅਸੀਂ ਦੇਖਿਆ ਕੱਲ ਆਉਂਦੇ ਨਹੀਂ ਦੇਖਿਆ ਨਹੀਂ ਹੈਗਾ, ਆ ਪੋਲ ਲੱਗੇ ਵੇ ਨਾਲ ਨਾਲ ਹੂੰ, ਕੰਡਾ ਤਾਰ ਵਾਲੇ।
ਦੇਖੇ? ਅੱਛਾ, ਬਸ ਠੀਕ ਆ, ਦੇਖਦੇ ਹੋ। ਚਲੋ ਮੱਥਾ ਟੇਕੀਏ ਇੱਕ ਵਾਰ ਬਾਈ। ਜਿੱਥੇ ਰਾਤ ਕੱਟੀ ਆ ਸਾਹਮਣੇ ਗੁਰੂ ਘਰ, ਇੱਥੇ ਮੱਥਾ ਟੇਕ ਕੇ ਫਿਰ ਚੱਲਦੇ ਆ।
ਜਿਹਦੇ ਭਰਾ ਕੱਪੜਾ ਮਾਰ ਕੇ
ਚਲੋ ਫਿਰ ਲਓ ਜੀ, ਇੱਕ ਵਾਰ ਟਰੈਕਟਰ ਵਾ ਸਫਾਈ ਚਾਹੀਦੀ ਆ।
ਇਹੀ ਵਿਚਾਰਾ ਲੈ ਕੇ ਆਇਆ ਸਾਰਿਆਂ ਨੂੰ।
ਹੂੰ ਹੂੰ ਇੱਕ ਵਾਰ ਬਾਈ ਬਾਰਿਸ਼ ਪੈ ਗਈ ਤੇ ਮੀਂਹ ਪੈ ਗਿਆ ਤਾਂ। ਇਧਰ ਵਿੱਕੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਤਿਆਰ ਹੈ?
ਅੰਮ੍ਰਿਤ ਵੇਲਾ ਹੋ ਗਿਆ ਜੀ।
ਹਾਂਜੀ ਹਾਂਜੀ।
ਇੰਨੀ ਕੁ ਸ਼ਾਂਤੀ ਆ ਪੁੱਛੋ ਕੁਛ ਨਾ। ਸਰੀਰ ਹੋ ਗਏ ਫੁੱਲਾਂ ਵਰਗੇ।
ਹੂੰ
ਅਸੀਂ ਆਪਣੇ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਪਹੁੰਚੇ ਹੋਏ ਆ, ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹੋਏ ਆ। ਆਨੰਦ ਆ ਗਿਆ ਅੱਜ। ਅੱਜ ਦੀ ਮਾਰਨਿੰਗ ਬਹੁਤ ਗੁੱਡ ਆ।
ਨਾ ਨਾ ਠੀਕ। ਹਾਂਜੀ ਹਾਂਜੀ।
ਹਾਂ,
ਬਾਕੀ ਬਾਈ ਵੀਡੀਓ ਦੇ ਨਾਲ ਬਣੇ ਰਹੋ ਜੀ, ਤੁਹਾਨੂੰ ਸਾਰਾ ਸਿਸਟਮ ਦਿਖਾਉਂਗੇ ਜੀ। ਤੇ ਇੱਧਰ ਆਪਣੇ ਹੋਰ ਵੀਰ ਵੀ ਆ ਗਏ। ਜਤਿੰਦਰ ਬਾਈ। ਅੱਛਾ, ਇਹ ਵੀਰ ਦਾ ਆਪਣੇ ਦਾ ਬਾਈ ਥੋੜੀ ਜਿਹੀ ਪਾਸਪੋਰਟ ਦੀ ਦਿੱਕਤ ਆ ਗਈ, ਉਰੀ ਰਹੋਗੇ? ਠੀਕ ਹੈ। ਹਾਂਜੀ ਬਾਈ, ਸਨੈਪ
ਸਨੈਪ ਬਾਈ ਸਨੈਪ।
ਤੇ ਮੱਥਾ ਟੇਕ ਆਏ ਬਾਈ ਇੱਧਰ ਸਾਰੇ ਵੀਰ।
ਆ ਦੇਖ ਉਹ ਬਿੰਦਰ ਆਦੇ ਖੁੱਲਿਆ ਨਹੀਂ ਨਾ ਹੁਣ। ਹੂੰ ਆਏ ਤੁਸੀਂ ਪੱਕਾ ਕੰਮ ਕਰਤਾ।
ਠੀਕ ਆ ਜੀ।
ਹਾਂਜੀ, ਪੱਕਾ ਕੰਮ ਕਰਿਆ।
ਹਾਂ ਰਾਜੂ ਬਾਈ, ਤਿਆਰੀ ਹੈ ਜੀ?
ਓਕੇ ਜੀ।
ਹਾਂ ਤਿਆਰੀ ਆ ਬਸ ਹੁਣ ਬੱਦਲਬਾਈ ਵੀ ਹੋਈ ਪੂਰੀ ਐਨ।
ਆਪਾਂ ਨੇ ਕਿੰਨੇ ਵਜੇ ਪਹੁੰਚਣਾ ਜੀ?
ਇੱਥੇ ਸਾਢੇ ਅੱਠ ਪਹੁੰਚਣਾ, ਸਾਢੇ ਅੱਠ ਆਪਾਂ ਨੇ।
ਠੀਕ ਹੈ ਜੀ।
ਵੀ ਹੁਣ ਬਾਈ ਚਾਹ ਛਕਾ ਗਿਆ ਆਪਾਂ ਨੂੰ ਗੱਲ ਮੱਠੀਆਂ ਦੀ ਬਰਫੀ ਖਿਲਾ ਕੇ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਅਸੀਂ ਅੱਠ ਵਜੇ ਤੱਕ ਪ੍ਰਸ਼ਾਦਾ ਤਿਆਰ ਹੋਊਗਾ ਸਾਡਾ, ਸਾਢੇ ਸੱਤ ਤੱਕ ਪ੍ਰਸ਼ਾਦਾ ਕਹਿੰਦੇ ਸਾਡੇ ਛਕਣਾ ਵੀ ਅੱਜ ਦੀ ਰਾਤ ਲਾਉਣੇ।
ਅੱਛਾ, ਪ੍ਰਸ਼ਾਦਾ ਛਕ ਕੇ ਜਾਣਾ।
ਮਹਾਂ ਬਈ ਸਾਡੇ ਮੁਲਾਜ਼ਮ ਆ ਬਾਈ, ਵੀ ਥੋੜਾ ਜਿਹਾ ਔਖਾ ਰਾਤ ਦਾ।
ਅੱਛਾ
ਵੀ ਜਿੰਨੇ ਤੱਕ ਹੁਣ ਪ੍ਰਸ਼ਾਦਾ ਤਿਆਰ ਹੋਣਾ, ਮਹਾਂ ਅਸੀਂ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਹੈ, ਵੀ ਦੋ ਗੁਰਦੁਆਰਾ ਸਾਹਿਬ ਹੈ, ਉੱਥੇ ਅਸੀਂ ਮੱਥਾ ਟੇਕ ਆਉਣਾ।
ਹਾਂਜੀ।
ਸੱਤ ਵਜੇ ਅਸੀਂ ਟਰੈਕਟਰ ਉਹਨਾਂ ਦੇ ਡੇਰੇ ਫੇਰ ਪਹੁੰਚਾ ਦੇਣਾ।
ਨਾ ਠੀਕ ਹੈ ਜੀ।
ਪ੍ਰਸ਼ਾਦਾ ਛਕ ਕੇ ਸਾਢੇ ਅੱਠ ਵਜੇ ਉਹ ਤਾਂ ਕਹਿੰਦੇ ਆ ਗੱਡੀ ਖੜੀ ਉਹਨਾਂ ਚ, ਕਹਿੰਦੇ ਵੀ ਅਸੀਂ
ਚੱਲ ਬਈ
ਹਾਂਜੀ ਬਾਈ,
ਗੱਡੀ ਲੈ ਕੇ ਜਾਵਾਂਗੇ। ਮਹਾਂ ਨਹੀਂ, ਅਸੀਂ ਟਰੈਕਟਰ ਟਰਾਲੀ ਜਾਣਾ
ਖੋਲੋ ਭਾਈ, ਗੇਟ ਖੋਲਤਾ
ਠੀਕ ਹੈ ਬਾਈ। ਹਾਂ malkit bai,
ਵੀ ਇੱਕਣਾ।
ਖੋਲਦਾ, ਹੱਥ ਮੋੜ ਲਾ।
ਕਿਤਨੇ ਵਜੇ ਉੱਠ ਖੜੇ?
ਹੈਂ?
ਕਿੰਨੇ ਵਜੇ ਉੱਠ ਖੜੇ ਜੀ?
ਤਿੰਨ ਵਜੇ।
ਤਿੰਨ ਵਜੇ, ਬਸ ਠੀਕ ਹੈ।
ਹੁਣ ਬਾਈ ਤਿੰਨ ਬਾਈ ਮੈਂ ਕਹਿੰਦਾ ਤੂੰ ਤਾਂ
ਪਰ ਇੱਕ ਗੱਲ ਹੈਗੀ ਆ, ਮਾਸਟਰ ਨੇ ਤਿੰਨ ਮਾਸਟਰ ਨੇ ਤਿੰਨ ਵਜੇ ਠਾਲਤੇ ਨੇ, ਸਭ ਤੋਂ ਬਾਅਦ ਕੱਪੜੇ ਆਪ ਪਾਏ ਆ, ਪੱਗ ਸਭ ਤੋਂ ਪਹਿਲਾਂ ਆਪਾਂ ਨੇ ਬੰਨ੍ਹਣੀ ਆ।
ਹਾਂਜੀ। ਹਾਂਜੀ। ਇਹ ਗੱਲ ਹੈਗੀ ਆ।
ਫੇਰ ਲੇਟ ਆਪ ਤਿਆਰ ਹੋਇਆ ਗ੍ਰੰਥੀ
ਹਾਂ, ਲੇਟ ਆਪ ਤਿਆਰ ਹੋਇਆ। ਇਹਦਾ ਨੀਂਦ ਪੂਰੀ ਹੋ ਗਈ ਬਾਈ?
ਹੈ ਆ
ਮੂੰਹ ਫੁੱਲਦਾ ਮਾਸੜ ਹੈ।
ਹਾਂ, ਨਹੀਂ, ਨੀਂਦ ਪੂਰੀ ਹੋ ਗਈ, ਇਹ ਤਾਂ ਹੈ।
ਅੰਡਵਰਲਡ
ਚੱਲ ਵੀ ਬਿੰਦਰ ਬਾਈ, ਸਰਬਜੀਤ ਕੋਲ ਚਾਬੀ।
ਦੇਖਦੇ ਘੁਮਾ ਕੇ ਅੰਦਰ ਬਾਹਰ ਦਾ ਔਖਾ।
ਮਾਰਨਿੰਗ ਟਾਈਮ ਦੀ ਬਾਈ ਪੰਜ ਸੌ ਪਝੱਤਰ ਦੀ ਫਸਟ ਸਲਫ ਵੱਜਣੀ ਹੁਣ।
ਬੈਗ ਨਿਕਲਣਾ ਨਹੀਂ। ਉਹ ਲਾ ਜੋੜ ਆਏ ਕਹਿੰਦਾ ਉੱਥੇ ਤੇ ਉੱਥੇ ਮੁੜ ਜਾਏ ਆ ਤੂੰ ਆ ਜਾ। ਇੱਥੇ ਤਾਂ ਹੀ ਮੁੜ ਜਾਂਦਾ। ਉਹ ਬੈਗ ਨਿਕਲਣਾ ਨਹੀਂ ਹੈਗਾ ਮਮਾ।
ਪ੍ਰਸ਼ਾਦ ਉਰੇ ਮੁੜ ਜਾਣਾ।
ਨਾ ਹੀ ਮੈਂ ਖਾ ਲਿਆ। ਬੈਗ ਮੂਰੇ ਗੇਟ ਪੂਰਾ ਪੂਰਾ ਨਾ ਕਟਾਈ ਨਹੀਂ ਹੋਣੀ ਪੂਰੀ।
ਲੈ ਕੇ ਚੱਲ ਵੀ ਬਿੰਦਰ ਬਾਈ। ਅੱਛਾ, ਮਾਰਦੇ ਸਲਫ ਬਿੰਦਰ ਬਾਈ। ਲਓ ਜੀ ਬਾਈ, ਮਾਰਨਿੰਗ ਟਾਈਮ ਸਾਰੇ ਵੀਰ ਤਿਆਰ ਹੋਣ ਲੱਗੇ ਵੇ ਆਪਣੇ, ਬਾਬੇ ਨਾਨਕ ਦੇ ਘਰ ਨੂੰ ਜਾਣਾ ਬਾਈ ਅੱਜ। ਸਾਰੇ ਜਣੇ ਤਿਆਰ ਹੋਣ ਲੱਗੇ ਵੇ ਆ, ਸ਼੍ਰੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਉਣਾ। ਚੱਲ ਪਿਆ ਪੌਣੀਆਂ ਬਾਈ ਪੱਗਾਂ ਦੀਆਂ। ਇੱਕ ਇੱਕ ਚੱਲੀ ਇਹ
ਪਤਾ ਨਹੀਂ ਕਿਹੜੀ ਪਾਤੀ।
ਲਓ ਜੀ ਬਾਈ, ਬਿੰਦਰ ਬਾਈ ਵੀ ਤਿਆਰੀ ਕਰਤੀ ਖਿੱਚਦੀ ਆਪਣੀ। ਸਾਰਿਆਂ ਨੇ ਬੈਗ ਪੱਟ ਤੇ ਬਾਈ ਆਪਣੇ। ਖੋਲਤਾ ਬਾਈ ਬੈਗ ਪ੍ਰਧਾਨ ਨੇ ਟਰੱਕ ਖੋਲਿਆ ਬੜਾ ਕਰਾਈ
ਹੋਰ ਤਾਂ ਜੀ ਪਤਾ ਨਹੀਂ ਹੈ ਪਤਾ ਦਾ ਜਿੰਦਾ ਰੌ ਖੋਲਣਾ।
ਜਿੱਦਾਂ ਖੋਲਣਾ ਲਿਆ ਰਹਿੰਦਾ ਹਲੇ ਇੱਧਰ ਲੋਕ ਖੋਲਣੇ ਨੂੰ। ਦੇਖ ਕੇ ਆਏ ਬੰਦੇ ਬਾਹਰ ਵੀ ਗਏ, ਬਾਕੀ ਨਹਾਉਣ ਗਏ ਵੇ। ਹੋ ਜੀ ਬਾਈ, ਸਾਰਿਆਂ ਨੇ ਆਪਣੇ ਆਪਣੇ ਫੋਨ 'ਤੇ ਵੀਡੀਓ ਕਾਲਾਂ ਲਾ ਕੇ ਪੱਗ ਬੰਨਣ ਲੱਗੇ ਆ। ਆ ਬਾਈ ਦੇਸੀ ਸੀਸੇ ਆ।
ਹੋਰ।
ਉਹ ਆਏ ਨਹੀਂ ਹੋਣਾ।
ਕਰੀ ਕਰੀ ਇਹਨੂੰ ਕਰੀ।
ਏ ਆਹ ਲਾ ਲੈ ਵੀਡੀਓ, ਲਾ ਲੈ ਵੀਡੀਓ, ਲਾ ਲੈ ਵੀਡੀਓ ਚ ਪੂਰੀ ਐ ਨਹੀਂ ਫਿਰ।
ਉਹ ਵੀਡੀਓ ਨੂੰ ਇਦਾਂ ਕਿਹਣਾ
ਲਾਈਵ ਹੋ ਜਾਣੇ ਸੀ।
ਲੈ
ਉੱਕੜਾ ਵੀ ਪੂਰੀ ਆਉਂਦੀ ਹੈ।
ਬਸ ਠੀਕ ਹੈ। ਨਵੇਂ ਤਰੀਕੇ ਆ ਬਾਈ। ਉਹ ਕਾਲੇ ਦੇ ਗਿੱਟਿਆਂ ਨੂੰ ਤੇਲ ਲਾ ਲਿਆ, ਉੱਧਰ ਤੇਲ ਲਾ ਦਬਦਾ ਕਿਤੇ।
ਕਰ ਕਰ ਟਰੰਕ ਖੋਲਿਆ ਬਾਈ ਇੱਧਰ ਪ੍ਰਧਾਨ ਨੇ। ਪ੍ਰਧਾਨ ਉਹ ਮਲਕੀਤ ਬਾਈ, ਤਿਉਰੀ ਖੁੱਲ ਗਈ, ਤਿਉਰੀ ਖੁੱਲ ਗਈ ਪ੍ਰਧਾਨ ਵਾਲੀ।
ਪਤਾ ਨਾ ਕਾਗਜ਼ ਨਾ ਕਿਤੇ ਗਿੱਲੇ ਕਰਦੀ ਸਾਡੇ।
ਹਾਂ, ਕਾਗਜ਼ ਦਾ ਗਿੱਲੇ ਕਰਦੇ।
ਆਈ ਕਹਿੰਦਾ।
ਪ੍ਰਧਾਨ ਨੋਟ ਨੂਟ ਤਾਂ ਨੀ ਲੈ ਕੇ ਆਇਆ ਕਰੰਸੀ ਬਦਲਣੇ ਵਾਸਤੇ ਉਧਰ ਤੇ ਇੰਡੀਆ ਵਾਲੀ, ਕਿਤੇ ਪਾਕਿਸਤਾਨ ਵਾਲੀ ਲੈ ਕੇ ਜਾਣੀ ਹੋਵੇ। ਬਸ ਠੀਕ ਹੈ। ਇੱਕ ਇਧਰ ਗੱਲ ਬਣੀ ਨਹੀਂ ਹੈ।
ਬਣ ਗਈ ਦੀ ਗੱਲ ਤਾਂ ਪ੍ਰਧਾਨ ਦੇ ਦੁੱਧ ਤੇ ਹਵਾ ਆਈ ਜਾਣ ਲੱਗੀ।
ਸ਼ੀਸ਼ਾ ਨਹੀਂ ਲਿਆਂਦਾ ਬਾਈ, ਤੇਰੇ ਕੋਲ ਹੈਗਾ ਵਿੱਚ? ਨਹੀਂ ਨਹੀਂ। ਲਓ ਜੀ ਬਾਈ, ਸਵੇਰ ਟਾਈਮ ਦੀ ਚਾਹ ਆ ਗਈ ਤੇ ਵੀਰ ਨਾਲ ਹੀ ਲੈ ਕੇ ਆਏ ਆ।
ਨਹੀਂ, ਫਿਰ ਉਹ ਗੱਲ ਬਣਦੀ ਨਹੀਂ, ਬਹੁਤ ਔਖੇ ਤਿਆਰ ਕਰੇ ਤੇ ਤੇ ਚਾਰ ਪੰਜ ਮੁੰਡੇ ਜਾ ਰਹੇ।
ਤੇ ਇੱਥੇ ਆਪਣਾ ਉੱਥੇ ਕੋਈ ਅੱਠ ਅੱਠ
ਮਿਲ ਗਈ ਚਾਹ ਬਾਈ ਮਾਰਨਿੰਗ ਟਾਈਮ ਦੀ?
ਹਾਂ
ਹਾਂ ਬਾਈ, ਮਿਲ ਗਈ ਚਾਹ ਜੀ। ਠੀਕ
ਲਓ ਭਾਈ, ਤੁਸੀਂ ਵੀ ਲਓ ਚਾਹ।
ਅਸੀਂ ਹੁਣ ਇੱਥੇ ਮੱਥਾ ਟੇਕ ਕੇ ਦਰਬਾਰ
ਠੀਕ ਆ ਜੀ।
ਭਾਜੀ ਨੂੰ ਪਾ ਲਓ।
ਸਾਹਿਬ ਉੱਥੇ ਪਹੁੰਚ ਜਾਣੇ
ਹਾਂ, ਕੋਈ ਨਹੀਂ,
ਚਲੋ ਜੀ, ਪ੍ਰਸ਼ਾਦਾ ਤਿਆਰ ਕਰ ਲਿਓ।
ਕੋਈ ਨਹੀਂ। ਆਏ ਵਾਲਾ ਚਾਹ ਪੀਓ, ਚਾਹ ਪਾ।
ਆ ਦੇਖੋ, ਜਿੱਥੇ ਭਾਜੀ ਕੋਲ ਆ ਕੇ ਰੁਕੇ ਅਸੀਂ, ਇਹਨਾਂ ਨੇ ਬਈ ਕੱਲ ਦੀ ਧੂੜ ਪੱਟੀ ਵੀ ਖਾਣੇ ਪੀਣੇ ਦੀ। ਹੁਣ ਤੜਕੇ ਫੇਰ ਲੈ ਕੇ ਭਾਜੀ ਆ ਗਏ।
ਹਾਂਜੀ ਹਾਂਜੀ।
ਤੇ ਅਜੇ ਵੀ ਭਾਜੀ ਹੁਣ ਕਹਿ ਰਹੇ ਆ ਵੀ ਅੱਜ ਤੇ ਜੇ ਕੱਲ ਦੀ ਦਿਨ ਹੋਰ ਲੱਗ ਜਾਣਾ ਜੀ।
ਨਹੀਂ ਨਹੀਂ, ਅਸੀਂ ਤੇ ਅਸੀਂ ਤਾਂ ਇੱਕ ਮੈਨੂੰ ਜਿਹਦਾ ਮੇਲੇ ਦਾ ਮੈਨੂੰ ਨਹੀਂ ਬਣਾਇਆ ਹੁੰਦਾ, ਉਹ ਬਣਾਇਆ ਵਾ ਅਸੀਂ।
ਹਾਂਜੀ
ਅਸੀਂ ਕਿਹਾ ਵੀ ਅੱਛਾ, ਹੁਣ ਹਲਕਾ ਜਿਹਾ ਫੁਲਕਾ ਤਿਆਰ ਕਰਕੇ ਮੁੜ ਕੇ ਤੁਹਾਨੂੰ ਕੱਲ੍ਹ ਘੱਲਣਾ ਵਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਉਹ ਤਾਂ ਦੱਸਿਆ ਗੱਲ ਕੀ ਆ, ਕੋਈ ਨੀ ਦਿਹਾੜੀ 'ਚ ਫਰਕ ਹੈ। ਦੇਖੋ, ਦਰਸ਼ਨ ਮੇਲਾ ਵਾ, ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ ਨਾ,
ਅੱਛਾ ਜੀ।
ਇੱਕ ਪੱਠਿਆਂ ਵਾਸਤੇ ਬੰਦਾ, ਇੱਕ ਧਾਰ ਵਾਸਤੇ, ਇੱਕ ਦੁਕਾਨ ਵਾਸਤੇ, ਤੇ ਅਸੀਂ ਦੋਵੇਂ ਜਾਣਾ ਹੀ ਜਾਣਾ।
ਹਾਂਜੀ ਹਾਂਜੀ। ਅੱਛਾ ਜੀ।
ਬੱਚੇ ਵੀ ਕੋਈ ਰਹਿ ਪੈਣਾ ਨਾ ਰਹਿ ਪੈਣਾ, ਵੀ ਜਾਈਏ, ਪਰ ਘਰ ਜਾਣੀ ਸੌ ਵਾਸਤੇ ਵੱਖਰਾ ਹੈ। ਜਦੋਂ ਜਾਣਾ ਹੀ ਗੁਰੂ ਘਰ ਤੇ ਫੇਰ ਕਰਨਾ। ਹੁਣ ਤੁਹਾਡੇ ਵਾਂਗੂ ਨਾ ਲੋਕੀ ਲੜਦੇ ਆ ਕਿ ਵੀ ਮੈਂ ਟਰਾਲੀ ਫੜਨੀ ਆ, ਮੈਂ ਫੜਨੀ ਆ। ਅਸੀਂ ਤਾਂ ਬਸ ਤੇਲ ਤੋਂ ਨਹੀਂ ਪਾਉਣਾ ਹੀ ਅਸੀਂ ਟਰਾਲੀ ਆਪ ਤੇਲ ਵਾਲੇ ਵੀ ਬੜੇ ਨੇ ਸਵਾਰੀ।
ਬੂਟ ਵਿੱਚ ਪਏ ਆ।
ਜਾਂ ਚਾਰ ਕਈਆਂ ਭੈਣ ਲੱਗ।
ਲਓ ਜੀ ਬਾਈ, ਪਹੁੰਚ ਗਏ ਡੇਰਾ ਬਾਬਾ ਨਾਨਕ।
ਚਲੋ ਬਣਾ ਦੇ ਮੈਂ।
ਨਹੀਂ ਨਹੀਂ ਕਹਾ।
ਥੋੜੀ ਯਾਰ, ਸਾਰੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਨੀਚੇ ਉਤਰ ਜਾਓ, ਡੇਰਾ ਬਾਬਾ ਨਾਨਕ ਪਹੁੰਚ ਚੁੱਕੀ ਸੰਗਤ, ਤੇ ਆਪਣੇ ਦਰਸ਼ਨ ਦੀਦਾਰ ਕਰਕੇ ਆਪਣੇ ਆਪਣੇ ਟਰਾਲੀਆਂ 'ਚ ਆ ਜਾਓ, ਫਿਰ ਫਿਰ ਆਪਣਾ ਅੱਗੇ ਜਿਹੜਾ ਮੇਨ ਗੁਰਦੁਆਰਾ ਸਾਹਿਬ।
ਆਜੋ ਜੀ ਆਜੋ। ਆ ਸਾਹਮਣੇ ਜੀ ਡੇਰਾ ਬਾਬਾ ਨਾਨਕ। ਆਜੋ ਵੀਰੋ ਆਜੋ, ਚੱਲੀਏ ਫਿਰ। ਠੇਕੇਦਾਰ ਬਾਈ, ਦੀਵਾਨ ਹਾਲ ਕਿੱਡਾ ਕਾ?
ਧੰਨ ਧੰਨ ਆ ਬਾਈ, ਧੰਨ ਧੰਨ ਆ ਬਾਬੇ ਨਾਨਕ ਦੀ ਧਰਤੀ ਤੇ ਕਿਆ ਕਮੀ ਹੈ।
ਹੂੰ
ਕੂੜੈ ਨਿਰਮਲ ਕਾ ਵਿਸਰਿਆ ਕਰਤਾਰ। ਤਿਸ ਦਾਲ ਕੀਚੈ ਦੋਸੀ ਸਭ ਚੱਲਣਹਾਰ। ਕੂੜ ਮਿੱਠਾ ਕੂੜ ਮਾਥਿਓ ਕੂੜ ਧੋਵੈ ਕੂੜ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜੋ ਮਹਿਲਾ ਪਹਿਲਾ। ਸੱਚ ਤਾਂ ਚਰਨ ਲਾਏ ਰਾਮ ਰਾਜੇ, ਹਮ ਭੋਲੇ ਬਿਗਾਰੇ ਤਿਨ ਸਦਾ।
ਮੀਂਹ ਆ ਗਿਆ, ਟਰੈਕਟਰ ਬੈਗ ਲੈਣਗੇ। ਹਾਂ ਠੇਕੇਦਾਰ, ਆਉਂਗੇ ਜੀ ਉਰੇ ਨੂੰ ਬੰਦੇ ਆਪਣੇ ਟਰੈਕਟਰ ਲੈ ਕੇ?
ਹਾਂਜੀ ਹਾਂ, ਲਿਆਇਆ ਉਹ ਦੇਖ
ਹੂੰ
ਲੈ,
malkit bai, ਮੀਂਹ ਤੇ ਡਰ ਲੱਗਦਾ?
ਉਹ ਮੀਂਹ ਤੇ ਨਹੀਂ, ਫਰਸ਼ ਗਿੱਲਾ ਹੋਣਾ ਬਾਈ, ਹੁਣ ਸਿਰ ਗਿੱਲਾ ਹੈ।
ਫਰਸ਼ ਗਿੱਲਾ ਹੋ ਜਾਣਾ, ਮੀਂਹ ਦਾ ਕੋਈ ਚੱਕਰ ਨਹੀਂ ਹੈ, ਉਹਨੇ
ਬੈਠਣਾ ਤਾਂ ਫਰਸ਼ ਪਰੇ
ਹਾਂ ਹਾਂ
ਬੈਠਣਾ ਨਹੀਂ ਹੈਗਾ।
ਆਪਾਂ ਨੇ, ਉਹਦਾ ਆਪਣਾ ਅੜਵਾਈ ਕਰਦੇ ਬੰਦੇ ਆਪਣੀ।
ਇਹ ਤਾਂ ਹੈ। ਲੈ ਭਾਈ ਆ ਗਿਆ ਟਰੈਕਟਰ।
ਡਰਾਈਵਰ ਹੈ ਨਹੀਂ ਤਾਂ ਉੱਪਰ।
ਵਿੱਕੀ ਬਾਈ ਨੇ ਮੋੜ ਚ ਸਮਝਦਾ।
ਗੱਲ ਨੂੰ ਸਮਝਦਾ ਉਹਨੂੰ, ਸਮਝਦਾ ਉਹ ਤਾਂ ਹੀ ਕਹਿੰਦਾ ਪਿਆ, ਕਹਿੰਦਾ ਵੀ ਟਰੈਕਟਰ ਉਰੇ ਲਿਆਉਣਾ, ਉਹ ਵੀ ਸਾਰਾ ਗਿੱਲਾ ਹੋ ਜਾਣਾ।
ਸਮਝਦਾ ਨਹੀਂ, ਕੱਪੜੇ ਕੱਪੜੇ ਖਰਾਬ ਹੋਣੇ ਸੀ ਤਾਂ ਹੀ ਬਦਲੇ।
ਹਾਂ ਇਹ ਤਾਂ ਹੈ।
ਮੀਂਹ ਬਹੁਤ ਪਿਆ ਪਿਆ, ਪਾਣੀ ਖੜਾ।
ਮੀਂਹ ਪੈ ਗਿਆ, ਕੱਪੜੇ ਖਰਾਬ ਹੋਣੇ ਵਿੱਚ ਮੈਟ ਗਿੱਲੇ ਹੋਣ ਤੇ ਤਾਂ ਕਰਕੇ ਬਾਈ ਟਰੈਕਟਰ ਮੰਗਾਇਆ ਜੀ। ਬਾਈ ਪਹੁੰਚ ਗਏ ਗੁਰਦੁਆਰਾ ਚੋਲਾ ਸਾਹਿਬ।
ਚੱਲ ਖਿੱਚ ਦੇ।
ਲਓ ਜੀ ਬਾਈ ਪਹੁੰਚ ਗਏ ਬਾਈ ਦੇ ਘਰ ਤੇ ਹੁਣ ਰੋਟੀ ਛਕ ਕੇ ਉਰੇ ਤੇ ਫੇਰ ਜਾਉਂਗੇ ਗਾਹਾਂ ਬਾਈ।
ਆ ਨਾ ਨਾ ਆ ਲਾਈਵ ਕਾਹਨੂੰ ਆ ਲਾਈਵ ਦੇ।
ਲਓ ਜੀ ਬਾਈ, ਸਾਰੇ ਟੀਮ ਦੇ ਮੈਂਬਰ ਆ ਬੈਠੇ ਆ ਬਾਈ। ਪੂਰੇ ਹੁਣ ਕੋਈ ਘੱਟ ਰਹਿ ਗਿਆ?
ਹੈ ਹੁਣ ਕਿਆ ਰਹਿਣਾ, ਹੁਣ ਤਾਂ ਪਾਕਿਸਤਾਨ ਚ ਬਣਨਾ ਬਸ, ਉੱਤੇ ਇੰਤਜ਼ਾਰ ਚ ਆ ਬਸ।
ਕੋਈ ਉੱਥੇ ਰਹਿ ਤਾਂ ਨਹੀਂ ਗਿਆ ਰਸਤੇ 'ਚ? ਪੂਰੇ ਹੀ ਹੈ। ਕੱਲ ਵਰਜੀ ਹੈ।
ਹੋਰ
ਹਾਂਜੀ ਪ੍ਰਧਾਨ ਜੀ, ਕਿੰਨੇ ਟਾਈਮ ਦੀ ਵੇਟਿੰਗ ਰਹਿ ਗਈ ਹੈ? ਬੱਦਲ ਵੀ ਘੂਰਦਾ।
ਹਾਂ ਘੋਰਦਾ ਯਾਰ, ਘੋਰਨਾ ਜਾਂ ਬੱਦਲ ਨਹੀਂ ਭਾਈ,
ਹਾਏ, ਆਪਣੇ ਕਿ ਨਹੀਂ ਲੰਗਰ ਲਾਤਾ ਨਾ ਚੌਲਾਂ ਦਾ?
ਪਤਾ ਨਹੀਂ ਪੈਂਦਾ ਆਲੇ ਦੁਆਲੇ ਆਪਣੇ ਵਾਲਾ ਨਹੀਂ ਬਾਈ, ਆਪਣੇ ਨਹੀਂ ਪੈਂਦਾ, ਸਾਡੇ ਨਹੀਂ ਆਲੇ ਦੁਆਲੇ ਪੈਂਦਾ ਹੁੰਦਾ।
ਹਾਂ, ਲੰਗਰ ਸਾਡੇ ਕਿ ਨਹੀਂ ਲਾਇਆ ਸਰ, ਇੱਧਰ ਹੋ ਗਿਆ। ਆਹੋ, ਉਹ ਵੀ ਗੱਲ ਠੀਕ ਹੈ, ਸਹੀ ਗੱਲ ਹੈ। ਹਾਂ ਠੇਕੇਦਾਰ ਪਿੰਡ ਪੁੱਛ ਲਾ ਫੋਨ ਕਰਕੇ, ਮੀਂਹ ਮੂੰਹ ਤਾਂ ਨਹੀਂ ਆ ਗਿਆ?
ਆਹੋ ਯਾਰ, ਬੰਦੇ ਸਾਰੇ ਹੁਣ ਫਸਲਾਂ ਨੂੰ ਪਾਣੀ ਤਾਂ ਚਾਹੀਦਾ ਹੀ ਹੈ।
ਇਹ ਤਾਂ ਹੈਗਾ,
ਰੱਬ ਨੂੰ ਵੀ ਪਤਾ ਵੀ ਬੰਦੇ ਰੱਬ ਦੇ ਘਰ ਨੂੰ ਗਏ ਵੇ ਵੀ ਚੱਲ ਉੱਧਰ ਵੀ ਲੋੜ ਹੈ।
ਇਹ ਵੀ ਗੱਲ ਹੈ, ਫੇਰ ਤਾਂ ਪੈ ਜਾਣਾ।
ਲੈ ਠੇਕੇਦਾਰ ਉਰੇ ਉਰੀ ਨਹੀਂ ਪਊਗਾ, ਪਿੰਡ ਦੇ ਹੋਊਗਾ ਪਿੰਡ, ਜਿੱਧਰ ਪਿੰਡ ਦਾ ਉਧਰ ਪਿੰਡ ਪਿਆ ਨਾ, ਜਿੱਧਰ ਪਿੰਡ ਆਇਆ ਉਧਰ ਪਿੰਡ ਲਿਆ ਤਾਂ ਵੀ ਉਰੇ ਆ ਗਿਆ ਉਰੇ ਲਿਆਇਆ, ਹੁਣ ਪਿੰਡ ਥੋੜ੍ਹਾ ਪੈਣਾ।
ਹਾਂ ਹਾਈ, ਸਹੀ ਗੱਲ ਹੈ। ਦੇਖ ਕੇ ਟੈਂਕਰ ਬੰਨੀ, ਟੈਂਕਰ ਟੈਂਕਰ ਨਾਲ ਨਾਲੇ ਰੱਖਿਆ ਵੇ।
ਠੇਕੇਦਾਰ ਦੇ ਨਾਲੇ ਨਾਲ ਜਾਂਦੇ।
ਕਰਾਂ ਫੋਨ ਫਿਰ ਇੰਦਰ ਦੇਵਤਾ ਨੂੰ।
ਹਾਂ, ਪੌਂਗਾ ਏ
ਪੁੱਛਣਾ ਕਿਹੜੇ ਬੰਨਾ ਪਤਾ ਨਹੀਂ ਘੁੰਮਦੇ ਆਈ ਪੁੱਛ ਲਈ ਮੈਂ ਕਿਹੜੇ ਬੰਨਾ ਘੁੰਮਦੇ ਹੋਣ,
ਬੰਦਾ ਵੀ ਟੁੱਟ ਸਕਦੇ ਬਾਈ।
ਕਿਆ ਪਤਾ ਹੁੰਦਾ।
ਬਾਈ ਸਹੀ ਗੱਲ ਆ, ਰਾਤੇ ਰਾਤ ਕੁਛ ਤੇ ਕੁਛ ਹੋ ਸਕਦਾ ਹੈ।
ਇਹ ਮੀਂਹ ਆਲੇ ਦੁਆਲੇ ਵੀ ਪੈ ਗਿਆ ਤਾਂ ਵੀ ਪੈਣੀ ਆਪਣੀ ਆਉਣਾ ਹੈ ਕਿ ਨਹੀਂ?
ਹਾਂ, ਕਿੱਥੇ ਦੇਖ ਲੈ ਕੈਮਰਾ ਹੁਣ ਦੀ ਚੈੱਕ ਕਰ ਹਾਲ ਦੀ ਘੜੀ।
ਬੁਲਾ ਨਹੀਂ
ਹੁਣ ਵੀ ਦੇਖ ਲੈਂਦੇ ਲੈ।
ਪ੍ਰਧਾਨ ਮੈਂ ਕਹਿੰਦਾ ਕੈਮਰੇ ਚੈੱਕ ਕਰਨ ਲੱਗ ਗਿਆ। ਹਾਂ ਕਿ ਬਚਾਓ ਹੈ,
ਕਿਆ ਹੋਇਆ?
ਰੀਲਾ ਦੇਖਦਾ। ਅੱਛਾ, ਘੰਟਾ ਖੰਡ ਨੈਟ ਚੱਲਣਾ ਬਾਈ। ਲਓ ਜੀ, ਮੈਂ ਕਹਿੰਦਾ ਕੈਮਰਾ ਲਾ ਲਿਆ ਹੈ ਨਹੀਂ ਬਾਈ ਮਲਕੀਤ ਬਾਈ, ਸੁੱਕਾ ਹੀ ਚਾਹੀਦਾ।
ਬਹੁਤ ਠੀਕ ਹੈ, ਸੁੱਕਾ ਹੀ ਚਾਹੀਦਾ।
ਪਿੰਡ?
ਹਾਂ
ਹਾਂ, ਸੁੱਕਾ ਹੀ ਚਾਹੀਦਾ। ਮੈਂ ਤਾਂ ਆਪ ਕੰਧ ਨੂੰ ਲਪਾਈ ਕਰਨ ਲੱਗਿਆ
ਕੀ ਹੋ ਗਿਆ? ਕਿਹੜਾ ਮੈਂ ਤਾਂ ਆਪ ਕਦਰ ਨੂੰ ਲਪਾਈ ਕਰਾਉਂਦਾ।
ਤਾਂ ਹੀ ਤਾਂ ਰੱਬ ਪਾਪੀ ਹੋਇਆ ਵਾ, ਤੁਹਾਡੇ ਕਰਕੇ ਨਹੀਂ ਪੈਣ ਦਿੰਦੇ।
ਇਹ ਤਾਂ ਕੰਮ ਕਰਾਵਾ ਬਾਈ ਪ੍ਰਧਾਨ।
ਹੁਣ ਤਾਂ ਚਾਹੀਦਾ ਵੀ ਨੁਕਸਾਨ ਆ।
ਉਹ ਹੁਣ ਲੱਗਦਾ ਨਿਸਰ ਲੱਗ ਗਏ ਬਾਈ।
ਹਾਂ ਪ੍ਰਧਾਨ ਦੇ
ਪ੍ਰਧਾਨ ਦੇ ਕੋਲ ਜਾ ਕੇ ਪ੍ਰਧਾਨ ਕਬੋਲੇ ਜਾ ਕੇ ਪ੍ਰਧਾਨ
ਹਾਂ।
ਉਹ ਬਾਹਰ ਵੀ ਆ ਗਏ।
ਆ ਗਏ ਹੁਣੇ।
ਹਾਂ ਹਾਂ, ਤਾਂ ਹੀ ਚੱਕਰ
ਹੁਣ ਜਾਂ ਪਹਿਲਾਂ ਪਿਆ ਨਹੀਂ ਹੈਗਾ, ਹੁਣ ਇਹਨੇ ਨਹੀਂ ਪੈਣ ਦੇਣਾ ਹੈਗਾ।
ਇਹ ਤਾਂ ਰੁਕਿਆ ਪਿਆ ਇਹ।
ਜਿਹੜੀ ਪੈ ਜਾਵੇਗਾ ਮਾੜਾ ਮੋਟਾ ਕੁਝ ਨਹੀਂ ਕਹਿੰਦਾ ਹੈਗਾ।
ਅੱਛਾ ਬਾਈ, ਹਾਜ਼ਰੀ ਉਰੇ ਕਰਕੇ ਜਾਉਂਗੇ, ਹਾਜ਼ਰੀ ਕਰਕੇ ਬਾਕੀ ਉੱਥੇ ਦੁਪਹਿਰ ਨੂੰ।
ਆਹ ਅੱਛਾ
ਨਾ ਨਾ ਠੀਕ
ਘੁੰਮਦੇ ਨਹੀਂ ਹੈਗੇ ਇਹ।
ਠੀਕ ਆ ਜੀ। ਆਹ ਟਰੈਕਟਰ ਲਾਤਾ ਬਾਈ, ਸਵੇਰੇ ਸਵੇਰੇ ਇੱਕ ਵਾਰ ਮੀਂਹ ਚ ਭਿੱਜ ਲਿਆ ਇਹ।
ਆਹ
ਪੱਖੇ ਤਾਂ ਨੀ ਲਾਉਣਾ ਕੂਲਰ?
ਨਾ ਬੰਦ ਕਰ ਦਿਓ, ਰੱਬ ਦੇ ਕੂਲਰ ਚੱਲਦਾ, ਜਿੰਨੇ ਮਰਜ਼ੀ ਕੂਲਰ ਲਾ ਲਾ, ਜਿਹੜਾ ਕੂਲਰ ਚੱਲਦਾ ਨਾ ਉੱਪਰਲਾ ਮਹਾਰਾਜ ਦਾ, ਇਹ ਇਹਦਾ ਨਜ਼ਾਰਾ ਵੱਖਰਾ ਹੈ।
ਹਾਂ, ਇਹ ਬੜਾ ਕੂਲਰ ਹੈ, ਸਹੀ ਗੱਲ ਹੈ।
ਹਾਂ
ਹਾਂ ਕਾਲੇ ਬਾਈ, ਕੀ ਕਹਿੰਦੇ? ਠੀਕ ਹੈ, ਓਕੇ ਲੈ ਦੱਸ ਦੇ ਜੇਗਾ ਜ਼ਰਾ ਕੋਈ
ਤਾਂ ਪਈ ਆ।
ਠੇਕੇਦਾਰ ਓਕੇ ਪੂਰਾ।
ਓਕੇ ਰਿਪੋਰਟ ਓਕੇ ਬਾ। ਹੁਣ ਤਾਂ ਤੁਸੀਂ ਬਾਬੇ ਦੇ ਘਰ ਦੇ ਦਰਸ਼ਨ ਕਰਾਓ,
ਹਾਂ ਬੜੇ ਇੱਧਰ ਚੱਲਦੇ ਨਾ ਲੈ ਚਾਹ ਬਣੀ ਵਿੱਚ
ਠੀਕ ਹੈ, ਚਿੱਟਾ ਕੁੜਤਾ
ਜਿਹਦੇ ਵਾਸਤੇ ਤਾਂ ਵੀ ਜ਼ਿਆਦਾ ਪਾਵਾਂਗੇ ਨੇੜੇ ਜਾ ਕੇ।
ਮੈਂ ਕਹਿੰਦਾ ਹਵਾ ਮਾਰਦੇ ਹੁਣ।
ਉਹ ਦਿਮਾਗੀ ਹੈ ਬਾਈ।
ਗਿੱਲਾ ਹੋ ਜਾਣਾ ਸੀ।
ਹਾਂ, ਇੱਟਾਂ ਢੋਕੇ ਹਟਿਆ ਉਹਦਾ ਬਦਲ ਲਿਆ।
ਪਰਨੇ ਦਾ ਰੰਗ
ਪੱਠੇ ਵੀ ਲੱਗੇ ਬਾਈ। ਠੀਕ ਹੈ, ਠੀਕ
ਕੋਈ ਨਹੀਂ, ਸ਼ਰਟ ਪਾ ਲਈ ਉੱਪਰ, ਸ਼ਰਟ ਹੈਗੀ ਆ।
ਬਸ ਠੀਕ ਆ। ਕਿੱਕਣ ਲਿਬੜ ਗਏ?
ਪਰਨੇ ਨੇ ਨਾ ਯਾਰ ਉਹ ਗਿੱਲਾ ਹੋ ਕੇ, ਉਹ ਗਿੱਲਾ ਤਾਂ ਨਹੀਂ ਕਰਿਆ ਤਾਂ ਨਵਾਂ ਦਾ।
ਅੱਛਾ, ਉਹ ਰੰਗ ਉਤਰ ਗਿਆ, ਉਹੀ ਚੱਕਰ ਉਹੀ।
ਪਾਣੀ ਜੋੜਨਾ ਤਾਂ ਉਹਦਾ ਕਹਿੰਦਾ ਦੋ ਦਿਨ ਹੋ ਗਏ।
ਚੱਲ ਕੋਈ ਟੈਂਕਰ ਦਾ ਪਾ ਲਓ ਲੈ ਕੇ।
ਕੋਈ ਨਹੀਂ, ਕੋਈ ਨੀ।